ਦੇ। ਜੋ ਬੋਲੇ ਸੋ ਨਿਹਾਲ, ਰੱਖਿਆ ਕਰੇ ਅਕਾਲ, ਨਿਰਪੱਖ ਨਾ ਰਤੀ ਮਲਾਲ, ਨਿਰਭਉ ਹੋ ਸੋਦੇ ਦਲਾਲ। ਵਾਰ ਚੰਡੀ ਦੀ ਚੱਲਦੀ ਨਾਲ, ਲਹੂ ਅੱਖਾਂ ਚੋਂ ਨਿੱਤਰੇ ਲਾਲ, ਮੌਤ ਦੀ ਬੋਲੀ ਤੇ ਨੱਚਦਾ ਕਾਲ, ਸਿੰਘ ਨਾ ਸ਼ੇਰ ਦਾ ਸੱਤ ਮਿਸਾਲ। ਨੀਲੇ ਗੋਲ ਦਮਾਲੇ, ਗੁਰੂ ਦੀ ਫੌਜਾਂ ਦੇ ਦੇਣ ਹਵਾਲੇ, ਖਏ ਤਾਂ ਨਰਕ ਨੂੰ ਪੈਣਗੇ ਚਾਲੇ, ਵੈਰੀ ਨਾ ਕੰਬਦੇ ਆਉਣ ਦੁਆਲੇ। ਜਿਹਦੀ ਰਗਾਂ 'ਚ ਖੰਡੇ ਦੀ ਪੌਲ, ਪੰਜ ਕਕਾਰਾਂ ਨਾ ਸ਼ਸਤਰ ਕੋਲ, ਧਰਮ ਤੇ ਆਉਂਦੀ ਨਾ ਜਰੇ ਕਲੋਲ, ਦਿੰਦਾ ਵਜ਼ੀਰਾਂ ਤੇ ਹੱਲਾ ਬੋਲ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਨਿੰਗਾਂ ਦੇ, ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਡਾਂ ਦੇ, ਜਾਣੇ ਹਿੰਡਾਂ ਦੇ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਡਾਂ ਦੇ, ਜਾਣੇ ਹਿੰਡਾਂ ਦੇ। ਸੂਰੇ ਜਿਉਣ ਦਬਾਅ ਬਣਾ ਜਾਂ ਬਦਲੇ ਲੈਣ ਹਿਸਾਬ ਗਿਣਾ, ਸੁੱਖਾ ਸਿੰਘ ਮਹਿਤਾਬ ਜਿਨ੍ਹਾਂ ਟੰਗੇ ਨੇਜੇ ਤੇ ਮੱਸੇ ਰੰਗਣ।